ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan. ਅੱਜ ਸ਼ੁਰੂ ਕਰਨ ਲੱਗੇ ਹਾਂ ਵਲੋਗ ਨੰਬਰ 23। ਅੱਜ ਅਸੀਂ ਆਏ ਹਾਂ ਨਾਭਾ ਗੇਟ ਸੰਗਰੂਰ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼੍ਰੀ ਗੁਰਦੁਆਰਾ ਸਾਹਿਬ ਸ਼ਾਹੀ ਸਮਾਧਾਂ ਦੇ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਹਿਲੀ ਵਾਰ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ। ਕਿਸੇ ਟਾਈਮ ਰਿਆਸਤ ਜੀਂਦ ਦੀ ਰਾਜਧਾਨੀ ਹੁੰਦਾ ਸੀ ਸੰਗਰੂਰ। ਸ਼ਹਿਰ 'ਚ ਬਣੀਆਂ ਆਲੀਸ਼ਾਨ ਵਿਰਾਸਤੀ ਇਮਾਰਤਾਂ ਸੰਗਰੂਰ ਦੀ ਸ਼ਾਨ ਹੁੰਦੀਆਂ ਸਨ। ਇਹਨਾਂ ਵਿਰਾਸਤੀ ਇਮਾਰਤਾਂ ਦੇ ਵਿੱਚੋਂ ਇੱਕ ਹੈ ਸ਼ਾਹੀ ਸਮਾਧਾਂ। ਰਿਆਸਤ ਜੀਂਦ ਦੇ ਮਹਾਰਾਜ ਰਘਵੀਰ ਸਿੰਘ ਨੇ ਸੰਨ 1864 ਦੇ ਵਿੱਚ ਸ਼ਾਹੀ ਖਾਨਦਾਨ ਨਾਲ ਸੰਬੰਧਿਤ ਰਾਜਿਆਂ, ਮਹਾਰਾਜਿਆਂ, ਸ਼ਹਿਜ਼ਾਦੇ, ਸ਼ਹਿਜ਼ਾਦੀਆਂ ਤੇ ਰਾਣੀਆਂ ਦੀਆਂ ਯਾਦਾਂ ਨੂੰ ਕਾਇਮ ਰੱਖਣ ਲਈ ਇੱਥੇ ਸਮਾਧਾਂ ਬਣਵਾਈਆਂ ਸਨ। ਰਿਆਸਤੀ ਸਮੇਂ ਦੌਰਾਨ ਜਦੋਂ ਵੀ ਕਿਸੇ ਰਾਜਵੰਸ਼ੀ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਸੀ ਤਾਂ ਉਸ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕੀਤੀ ਜਾਂਦੀ ਸੀ, ਜਿਸ ਕਾਰਨ ਮਹਾਰਾਜਾ ਰਘਵੀਰ ਸਿੰਘ ਨੇ ਸ਼ਹਿਰ 'ਚ ਨਾਭਾ ਗੇਟ ਸਥਿਤ ਸ਼ਾਹੀ ਸਮਾਧਾਂ ਦੇ ਨਜ਼ਦੀਕ ਹੀ ਸ੍ਰੀ ਗੁਰਦੁਆਰਾ ਸਾਹਿਬ ਬਣਵਾਇਆ ਸੀ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੁਰਲੱਭ ਗ੍ਰੰਥ ਅਤੇ ਸਰਬਲੋਹ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 160 ਸਾਲ ਹੋ ਗਏ ਗੁਰਦੁਆਰਾ ਸਾਹਿਬ ਬਣੇ ਨੂੰ। ਅੱਜ ਵੀ ਉਸੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਮਜ਼ਬੂਤ ਨੇ। ਇਹ ਗੁਰਦੁਆਰਾ ਸਾਹਿਬ ਸਰਕਾਰੀ ਹੈ, ਸਰਕਾਰ ਦੇ ਅੰਡਰ ਆਉਂਦਾ ਹੈ ਗੁਰਦੁਆਰਾ। ਮੇਰਾ ਕਾਫੀ ਚਿਰਾਂ ਤੋਂ ਮਨ ਸੀ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਰੀ ਸੰਗਤ ਤੱਕ ਜ਼ਰੂਰ ਪਹੁੰਚਾਇਆ ਜਾਵੇ। ਬਹੁਤ ਸਾਰੀਆਂ ਸਰਚਾਂ ਕੀਤੀਆਂ ਤਾਂ ਜਾ ਕੇ ਵੀਡੀਓ ਸੰਪੂਰਨ ਹੋਈ ਹੈ। ਕਹਿੰਦੇ ਆ ਨਾ ਕਿ ਸੱਚੀਆਂ ਨੀਤਾਂ ਨੂੰ ਹੀ ਮੁਰਾਦਾਂ ਲੱਗਦੀਆਂ ਨੇ। ਜੇ ਬੰਦਾ ਸੱਚੇ ਮਨ ਨਾਲ ਕੋਈ ਕੰਮ ਕਰਨਾ ਚਾਹੁੰਦਾ ਤਾਂ ਉਹ ਜ਼ਰੂਰ ਕਾਮਯਾਬ ਹੋ ਜਾਂਦਾ। ਸੰਗਰੂਰ ਦੇ ਵਿੱਚ ਪਹਿਲਾਂ ਚਾਰ ਸ਼ਾਹੀ ਗੇਟ ਹੁੰਦੇ ਸੀ। ਅੱਜ ਵੀ ਜਿਵੇਂ Nabha gate, Sunami gate, Patiala gate, Dhuri gate, ਇਹਨਾਂ ਚਾਰੇ ਗੇਟਾਂ ਦੇ ਵਿੱਚ ਚਾਰੇ ਗੁਰਦੁਆਰਾ ਸਾਹਿਬ ਉਸੇ ਤਰ੍ਹਾਂ ਮੌਜੂਦ ਹਨ। ਇਤਿਹਾਸਕਾਰ ਦੱਸਦੇ ਹਨ, ਜਦੋਂ ਅੰਗਰੇਜ਼ਾਂ ਨੇ ਸੰਗਰੂਰ ਦੇ ਰਾਜੇ ਨੂੰ ਸੰਗਰੂਰ ਛੱਡਣ ਲਈ ਕਿਹਾ ਤਾਂ ਸੰਗਰੂਰ ਦੇ ਰਾਜੇ ਨੇ ਵੀ ਆਪਣੀਆਂ ਸ਼ਰਤਾਂ ਰੱਖੀਆਂ। ਰਾਜੇ ਨੇ ਕਿਹਾ, ਸ਼ਾਹੀ ਸਮਾਧਾਂ, ਬਨਾਸਰ ਬਾਗ, 12 ਦਰੀ, ਚਾਰੇ ਗੁਰਦੁਆਰੇ ਢਾਹੇ ਨਾ ਜਾਣ, ਇਹ ਸੰਗਰੂਰ ਸ਼ਹਿਰ ਦੀ ਨਿਸ਼ਾਨੀ ਵਜੋਂ ਇੱਥੇ ਰੱਖੇ ਜਾਣ। ਇਹ ਗੁਰਦੁਆਰਾ ਸਾਹਿਬ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਇਤਿਹਾਸ ਹੈ। ਸਾਨੂੰ ਬੱਚਿਆਂ ਨੂੰ ਆਪਣਾ ਇਤਿਹਾਸ ਜ਼ਰੂਰ ਦੱਸਣਾ ਚਾਹੀਦਾ। ਆਪਣੇ ਸ਼ਹਿਰ ਦੇ ਰਾਜੇ ਮਹਾਰਾਜਿਆਂ ਦਾ ਸਭ ਦਾ ਗਿਆਨ ਹੋਣਾ ਚਾਹੀਦਾ ਵੀ ਰਾਜਾ ਮਹਾਰਾਜਾ ਕਿਹੜਾ ਸੀ। ਸੰਗਰੂਰ ਦੇ ਆਖਰੀ ਰਾਜੇ ਦਾ ਤਾਜ ਪਹਿਨਣ ਵਾਲਾ ਵਿਅਕਤੀ ਸਤਵੀਰ ਸਿੰਘ ਸੀ, ਜਿਸ ਨੇ ਕਿ ਰਾਜ ਨਾ ਕਰਨਾ ਚੁਣਿਆ। ਸੰਗਰੂਰ ਦੇ ਆਖਰੀ ਮਹਾਰਾਜੇ ਸਤਵੀਰ ਸਿੰਘ ਦਾ ਭਤੀਜਾ, ਜਿਸ ਦਾ ਨਾਮ ਗੋਬਿੰਦ ਸਿੰਘ ਗਰੇਵਾਲ ਹੈ, ਉਹਨਾਂ ਨੇ ਕਿਹਾ ਕਿ ਉਹ ਆਪਣੇ ਪੁਰਖਿਆਂ ਨੂੰ ਇਸ ਤਰ੍ਹਾਂ ਯਾਦ ਕਰਦੇ ਹਨ ਤੇ ਉਹਨਾਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਸੁਣ ਕੇ ਬੇਹੱਦ ਖੁਸ਼ ਹੁੰਦੇ ਹਨ। ਸੰਗਰੂਰ ਦੇ ਮਹਾਰਾਜੇ ਸਤਵੀਰ ਸਿੰਘ ਦੇ ਭਤੀਜੇ ਗੋਬਿੰਦ ਸਿੰਘ ਗਰੇਵਾਲ ਨੇ ਕਿਹਾ ਕਿ ਸੰਗਰੂਰ ਨੇ ਉਹਨਾਂ ਦੇ ਜੀਵਨ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਿਆ ਹੈ, ਕਿਉਂਕਿ ਇਸ ਸ਼ਹਿਰ ਨੇ ਉਸ ਨੂੰ ਸ਼ਾਹੀ ਹੋਣ ਦਾ ਦਰਜਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਸ਼ਾਹੀ ਸਮਾਧਾਂ ਬਾਰੇ। ਸੰਗਰੂਰ ਦੇ ਰਾਜੇ ਨੇ ਸਮਾਧਾਂ ਨੂੰ ਖੂਬਸੂਰਤ ਢੰਗ ਨਾਲ ਬਣਵਾਇਆ ਸੀ, ਜਿਨ੍ਹਾਂ ਤੇ ਸੁੰਦਰ ਮੀਨਾਕਾਰੀ ਕੀਤੀ ਹੋਈ ਹੈ ਤੇ ਅਨੇਕਾਂ ਸਮਾਧਾਂ ਤੇ ਬਣੇ ਚਿੱਤਰ ਇਤਿਹਾਸ ਨੂੰ ਬਿਆਨ ਕਰਦੇ ਹਨ। ਹਰ ਸਮਾਧ ਤੇ ਲੱਗੇ ਪੱਥਰ ਉੱਪਰ ਰਾਜੇ ਮਹਾਰਾਜੇ ਦਾ ਨਾਮ, ਜਨਮ ਸਥਾਨ ਅਤੇ ਮੌਤ ਦੀ ਤਰੀਕ ਦਾ ਵੇਰਵਾ ਦਿੱਤਾ ਹੋਇਆ। ਮਹਾਰਾਜਾ ਸਰੂਪ ਸਿੰਘ ਦੀ ਸਮਾਧ, ਜਿਸ ਤੇ ਲਿਖਿਆ ਹੈ ਕਿ 24 ਸਾਲਾਂ ਦੀ ਉਮਰ 'ਚ ਰਾਜ ਭਾਗ ਸੰਭਾਲਿਆ ਤੇ 51 ਸਾਲ ਦੀ ਉਮਰ 'ਚ ਮੌਤ ਹੋ ਗਈ ਸੀ। ਮਹਾਰਾਜਾ ਗਜਪਤ ਸਿੰਘ 26 ਸਾਲ ਦੀ ਉਮਰ 'ਚ ਗੱਦੀ ਤੇ ਬੈਠੇ ਤੇ 42 ਸਾਲ ਰਾਜ ਭਾਗ ਕਰਕੇ 68 ਸਾਲ ਦੀ ਉਮਰ 'ਚ ਉਹਨਾਂ ਦੀ ਮੌਤ ਹੋ ਗਈ। ਮਹਾਰਾਜਾ ਭਾਗ ਸਿੰਘ ਨੇ 33 ਸਾਲ ਦੀ ਉਮਰ 'ਚ ਰਾਜ ਗੱਦੀ ਸੰਭਾਲੀ ਤੇ 27 ਸਾਲ ਰਾਜ ਕਰਕੇ ਸਵਰਗਵਾਸ ਹੋਏ। ਮਹਾਰਾਜਾ ਫਤਿਹ ਸਿੰਘ ਨੇ 25 ਸਾਲ ਦੀ ਉਮਰ 'ਚ ਰਾਜ ਕੀਤਾ ਤੇ 32 ਸਾਲ ਦੀ ਉਮਰ 'ਚ ਮੌਤ ਹੋ ਗਈ। ਸ਼ਾਹੀ ਸਮਾਧਾਂ 'ਚ ਮਹਾਰਾਜਾ ਰਘਵੀਰ ਸਿੰਘ ਦੀ ਸਮਾਧ ਤੇ ਲੱਗੇ ਪੱਥਰ ਅਨੁਸਾਰ ਉਹਨਾਂ ਦੀ ਮੌਤ 31 ਮਾਰਚ 1948 ਨੂੰ ਹੋਈ ਸੀ। ਇਸ ਤੋਂ ਇਲਾਵਾ Raja rajbir singh, ਰਾਜਕੁਮਾਰੀ ਬਲਬੀਰ ਕੌਰ, ਮਹਾਰਾਜਾ ਸਰੂਪ ਸਿੰਘ ਜੀ ਦੀ ਮਾਤਾ ਮਾਈ ਜੋਸ਼ਾਂ, ਬੀਬੀ ਬਲਦੇਵ ਕੌਰ ਅਤੇ ਮਹਾਰਾਜਾ ਰਘਵੀਰ ਸਿੰਘ ਜੀ ਦੀ ਮਾਤਾ ਕਿਸ਼ਨ ਕੌਰ ਦੀਆਂ ਸਮਾਧਾਂ ਵੀ ਹਨ। ਸੰਗਤ ਜੀ, ਹਨੇਰਾ ਹੋ ਗਿਆ ਸੀ ਅੱਜ, ਕਿਉਂਕਿ ਸ਼ਾਮ ਨੂੰ ਗਏ ਸੀ ਅਸੀਂ। ਸ਼ਾਮ ਨੂੰ ਤੁਹਾਨੂੰ ਪਤਾ ਵੀਡੀਓ ਕਲੀਅਰ ਨਹੀਂ ਆਉਂਦੀ ਉਨੀ ਜ਼ਿਆਦਾ, ਕਿਉਂਕਿ ਲਾਈਟਸ ਵਗੈਰਾ ਸਾਡੇ ਕੋਲ ਹੈ ਨਹੀਂ ਅਸੀਂ ਉਨੀ ਜ਼ਿਆਦਾ। ਸਭ ਤੋਂ ਪਹਿਲਾਂ ਤਾਂ ਸਾਡਾ ਮੇਨ ਮਕਸਦ ਇਹੀ ਸੀ ਕਿ ਗੁਰਦੁਆਰਾ ਸ਼ਾਹੀ ਸਮਾਧਾਂ ਦਾ ਇਤਿਹਾਸ ਦੱਸਿਆ ਜਾਵੇ। ਅਗਲੀ ਵਾਰੀ ਦਿਨੇ ਆ ਕੇ ਤੁਹਾਨੂੰ ਕੱਲੀ ਕੱਲੀ ਸਮਾਧ ਦੇ ਦਰਸ਼ਨ ਕਰਾਵਾਂਗੇ, ਕੱਲੀ ਕੱਲੀ ਸਮਾਧ ਦਾ ਵੇਰਵਾ ਦੇਵਾਂਗੇ ਖੜ੍ਹ ਕੇ। ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ ਕਿ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ। ਇਸੇ ਤਰ੍ਹਾਂ ਦੀ ਹੋਰ ਅਪਡੇਟਸ ਲਈ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਜ਼ਰੂਰ subscribe ਕਰਿਓ। Thank you ਦੋਸਤੋ।